ਹਾਂਜੀ ਮਿੱਤਰੋ, ਕੀ ਹਾਲ ਚਾਲ? ਆਪਾਂ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਮੈਨੂੰ ਪੂਰੀ ਉਮੀਦ ਹੈ ਠੀਕ ਠਾਕ ਹੋਵੋਗੇ ਤੇ ਪਿਛਲੀ ਵੀਡੀਓ ਤੇ ਇੰਨਾ ਪਿਆਰ ਦੇਣ ਲਈ ਦਿਲੋਂ ਧੰਨਵਾਦ ਆ ਤੁਹਾਡੇ ਸਾਰਿਆਂ ਦਾ। ਬਹੁਤ ਘੈਂਟ ਘੈਂਟ comment ਸੀ, ਦਿਲ ਖੁਸ਼ ਹੋ ਗਿਆ comment ਪੜ੍ਹ ਕੇ। ਉਮੀਦ ਕਰਦਾ ਇਸ ਵੀਡੀਓ ਨੂੰ ਵੀ ਉਦਾਂ ਹੀ ਪਿਆਰ ਦਿਓਗੇ। ਦੋ ਤਿੰਨ ਵੀਡੀਓ ਦੇ ਇਕੱਠੇ comment ਕਰਕੇ ਅਗਲੀ ਵੀਡੀਓ ਵਿੱਚ ਜ਼ਰੂਰ ਮੈਂਸ਼ਨ ਕਰਾਂਗੇ। ਤੇ ਗੱਲਾਂ ਤਾਂ ਹੋਰ ਵੀ ਹੈਗੀਆਂ ਨੇ ਤੁਹਾਡੇ ਨਾਲ ਕਰਨ ਲਈ, ਪਰ ਅੱਜ ਨਹੀਂ, ਫੇਰ ਕਦੇ ਕਰਾਂਗੇ। ਅੱਜ ਬਿਨਾਂ ਟਾਈਮ ਖਰਾਬ ਕੀਤੇ ਸਿੱਧਾ ਵੀਡੀਓ ਦੇਖੋ।
ਕਮਲ, ਮੈਂ ਤੁਹਾਨੂੰ ਨਾ ਦੁਬਈ 'ਚ ਘਰ ਦਵਾ ਕੇ ਦੇਣ ਲੱਗੀ ਹੈਗੀ, ਉਹ ਵੀ ਸਿਰਫ 1600 ਕਰੋੜ। ਲੋਨ ਲੈਣਾ ਜਾਂ ਕੈਸ਼ ਤਿਆਰ ਹੈਗਾ? ਸਿਰਫ 1600 ਕਰੋੜ।
ਸਿਰਫ 1600 ਕਰੋੜ।
35 ਲੱਖ ਤੱਕ ਦੱਸੋ ਕੋਈ। 46 ਮੁੰਡੇ 35-35 ਲੱਖ ਲਈ ਤਿਆਰ ਰਹਿਣ। 30 ਲੱਖ ਬਚਿਆ 35 ਚੋਂ ਵਿਚਾਰੀ ਕੋਲ।
ਸਿਰਫ 1600 ਕਰੋੜ, ਸਿਰਫ 1600 ਕਰੋੜ।
ਮੈਮ, 35 ਲੱਖ ਰੇਂਜ ਵਿੱਚ ਦੱਸੋ ਕੋਈ।
ਚੱਲ। ਆ ਦੇਖੋ ਜੀ, ਮੇਰਾ ਵੱਡਾ ਭਰਾ, 75 ਕਿਲੋ weight ਮੇਰੇ ਭਰਾ ਨੇ ਚੱਕਿਆ ਗਾ। ਜੇ ਕੋਈ ਹੋਰ ਚੱਕ ਕੇ ਦਿਖਾ ਸਕਦਾ ਗਾ।
ਰਾਤ ਨੂੰ ਲੈ ਜਿਓ ਚੱਕ ਕੇ, ਵਜਨ ਤਾਂ ਚੈੱਕ ਹੋ ਗਿਆ। ਕੋਈ ਨਹੀਂ, ਚਿੱਟੇ ਵਾਲੇ ਲੈ ਜਾਣਗੇ, ਦੱਸ ਤਾਂ ਤੁਸੀਂ 75 ਕਿਲੋ weight ਏ। ਮੈਨੂੰ ਤੇ ਇਹ ਪ੍ਰੈਗਾ ਗੈਂਗ ਵਾਲੇ ਲੱਗਦੇ ਨੇ। ਬਾਕੀ ਕਾਰਵਾਈ ਰਾਤ ਨੂੰ ਪਾਵਾਂਗੇ।
ਏਡੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੈਂਸਲ ਹੋ ਗਈ ਆ ਤੇ ਏਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ।
ਪੰਜਾਬੀ ਗੇਸ ਦਾ ਸਰਪੰਚ, ਸਮਝਦਾਰ ਖੁਸਰਾ।
ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ।
ਇੱਕ ਇੱਕ ਦੇ ਗੋਲੀ ਵੱਜਣੀ ਸੀ ਤੁਹਾਡੇ ਵੱਡੇ C2। Coach ਸਾਹਿਬ ਆਪ ਮੂਹਰੇ ਹੋਏ ਨੇ। ਸਰਪੰਚ ਸਾਹਿਬ ਬਚ ਗਏ ਜੇ, ਨਹੀਂ ਤਾਂ ਜੁੱਤੀਆਂ ਦੇ ਨਾਲ ਡਾਂਗਾਂ ਵੀ ਫਿਰਨੀਆਂ ਸੀ। ਇਹ ਚੂਪਾ ਯੂਨੀਅਨ ਦਾ ਪ੍ਰਧਾਨ ਆ, ਸਮਝਦਾਰ ਟੈਂਪੂ।
ਕੱਟਾ ਵੇਚ ਲੋ, ਮੱਝ ਵੇਚ ਲੋ, ਕਰਨਾ ਵਪਾਰ ਸਾਡਾ ਸੌਖ ਬੱਲੀਏ।
ਕੱਟਾ ਵੀ ਸੋਚਦਾ ਉਹ ਕਿੱਥੇ ਡੰਗਰਾਂ 'ਚ ਆ ਗਿਆ।
ਨਾ ਪਿੰਡੋਂ ਪਿੰਡ ਸਾਨੂੰ ਰੋਕ ਟੋਕ ਬੱਲੀਏ। ਹੱਥ ਵਿੱਚ ਡੰਡਾ ਗਲ ਵਿੱਚ ਪਰਨਾ, ਹੱਥ ਵਿੱਚ ਡੰਡਾ ਗਲ ਵਿੱਚ ਪਰਨਾ।
11 ਵਜੇ ਤੋਂ ਬਾਅਦ ਵਾਲੇ। ਇਸ comment ਦਾ ਮਤਲਬ ਸ਼ਾਇਦ ਕਈਆਂ ਨੂੰ ਨਾ ਸਮਝ ਆਇਆ ਹੋਵੇ। 11 ਵਜੇ ਤੋਂ ਬਾਅਦ ਵਾਲੇ ਦਾ ਮਤਲਬ ਜਿਹੜੇ ਬਾਰਡਰ ਏਰੀਆ ਨੇ, ਪਿੰਡਾਂ ਵਾਲੇ ਏਰੀਆ ਨੇ, ਜਿਵੇਂ ਸਾਡੇ ਵਰਗੇ ਹੋ ਗਏ, ਉਹ 11 ਵਜੇ ਤੋਂ ਬਾਅਦ ਇਹੋ ਜਿਹਾ ਗੰਦ ਪਾਉਂਦੇ ਨੇ ਜਿਹੜਾ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਵੀਡੀਓ ਵਿੱਚ, ਦੇਖਿਓ ਤੁਸੀਂ।
अभी मजा आएगा ना भिड़ू।
ਸਾਰਿਆਂ ਤੋਂ ਲਾਉਂਦਾ ਵੱਧ ਰੇਟ ਕੁੜੇ।
12 ਵਜੇ ਤੋਂ ਬਾਅਦ ਦੇ ਆਈਟਮਸ। ਆਹੀ ਲੱਛਣਾਂ ਕਰਕੇ ਬੁਲਾਇਆ ਨਹੀਂ ਅਗਲਿਆਂ ਨੇ। ਗੁਆਂਢੀਆਂ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਛੋਟੇ ਹੁੰਦੇ ਨੱਚਦੇ ਹੁੰਦੇ ਸੀ ਕੋਠਿਆਂ ਤੇ ਚੜ੍ਹ ਕੇ ਜਦੋਂ ਪਿੰਡ ਵਿੱਚ ਵਿਆਹ ਹੁੰਦਾ ਸੀ। लाल बाथरूम के लिए और नीला टॉयलेट के लिए।
ਲਾ ਕੇ ਰਗੜਾ ਰੋਜ਼ ਬਦਾਮਾਂ ਨੂੰ।
ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਕਦੇ ਲਾਲ ਪੈਂਟ ਕੋਟ ਨਹੀਂ ਪਾਇਆ ਸੀ।
ਜਿੰਮ ਚ ਹਵਾ ਹਾਣ ਦੀ ਏ ਸ਼ਾਮਾਂ ਨੂੰ।
ਇਹ ਪਤੰਦਰ ਕਿਸੇ ਬਰਾਤ ਚ ਆਏ ਲੱਗਦੇ ਨੇ। ਹਟਿਓ ਨਾ ਜਿੰਨਾ ਚਿਰ ਸਾਰੇ ਬਰਾਤੀ ਆਪ ਆ ਕੇ ਤੁਹਾਡੀ ਛਾਤੀ 'ਚ ਲੱਤਾਂ ਨਹੀਂ ਮਾਰਦੇ।
ਹੋ ਚੀਲਾ ਕੋਲੇ, ਚੀਲਾ ਕੋਲ ਬਠਿੰਡੇ ਕੋਠੀ ਪਾ ਦੇ ਬਾਬਾ, ਚੀਲਾ ਕੋਲ ਬਠਿੰਡੇ ਕੋਠੀ।
ਬਠਿੰਡੇ ਚੀਲਾ ਕੋਲ ਕੋਡੀ ਕਰ ਲੈ ਵੇ ਬਾਬਾ। ਸਾਰੇ ਪਿੰਡ ਨੂੰ ਦੇ ਦੇ ਕੇ ਇਹਨਾਂ 'ਚ ਬਾਬਾ ਆਉਣ ਲੱਗ ਜਾਂਦਾ।
ਨਾਮ ਬੋਲੀ ਪੁੱਤ ਆਪਣਾ। ਠੀਕ ਹੈ। ਮੰਮੀ, ਆਪਣਾ ਨਾਮ ਬੋਲ। ਕਰਨੈਲ ਸਿੰਘ। ਇਹ ਦਰਬਾਰ ਤੋਂ ਸਿਵਾ ਕਿਤੇ ਹੋਰ ਵੀ ਇਲਾਜ ਚੱਲਦਾ ਸੀ ਤੁਹਾਡਾ ਪਹਿਲਾਂ? ਧਿਆਨ ਚ ਹੋਵੇ ਕਿਤੋਂ ਮੇਖਾਂ ਨਾਲ ਡੀਲ ਕਰਾਈ ਆ ਤੁਸੀਂ?
ਖੇਤ ਵਿੱਚ ਖੂਹ, ਖੂਹ ਵਿੱਚ ਡੱਡੂ, ਡੱਡੂ ਦੇ ਦੋ ਕੰਨ, ਨਾਲੇ ਕੁੜੀ ਦੀ ਤੇ ਨਾਲੇ ਕੁੜੀ ਦੀ ਸੰਗਤ ਦੀ ਭੈਣ ਦੀ।
ਕੰਟਰੋਲ।
ਢੋਲਕੀ ਸਾਰੇ ਪਿੰਡ ਨੇ ਵਜਾਈ ਹੋਈ। ਅਰਜਨ ਵੈਲੀ, ਇੱਕ ਗੰਡਾਸੀ ਇਹਦੀ ਗਾਂਢ ਤੇ ਮਾਰ ਦੇ। ਹਟੀ ਨਾ ਜਿੰਨਾ ਚਿਰ ਸ਼ਿਵਜੀ ਆਪ ਆ ਕੇ ਤੇਰੀ ਬੁੰਡ ਤੇ ਤਰਸ਼ੂਲ ਨਹੀਂ ਮਾਰਦਾ। ਲੋਕ ਕੁਝ ਵੀ ਕਹੀ ਜਾਣ, ਤੂੰ ਬੇਫਿਕਰ ਹੋ ਕੇ ਟ੍ਰੇਨ ਥੱਲੇ ਆ ਜਾ। ਪਾਟੇ ਕੋਂਡਮ ਦਾ ਹਾਦਸਾ। ਟਿਕ ਜਾ ਸਾਲਿਆ, ਬੁੰਡ ਚ ਉਂਗਲ ਦੇ ਦੇਣੀ ਕਿਸੇ ਨੇ।
कैसे कैसे लोग रहते हैं।
ਹੁਣ ਇਸ ਤੋਂ ਬਾਅਦ ਇੱਕ ਦੋ ਜਣਿਆਂ ਨੂੰ ਹੋਰ ਘੋੜੀ ਕਰਨ ਲੱਗਿਆ, ਪਰ ਉਸ ਤੋਂ ਪਹਿਲਾਂ ਆਹ ਵੀਡੀਓ ਦੇਖ ਲਿਓ। ਬਾਕੀ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਗਰ ਵੀਡੀਓ ਵਧੀਆ ਲੱਗ ਰਹੀ ਆ ਤਾਂ।
हेलो दोस्तों, मैं वायरल बॉय यीशु। आप सब मेरे को जानते होंगे, आप सबने मेरे को comment में बहुत गाली दी है, वो बहुत झूठे बोले। एक मैं आपको ऐसी वीडियो दिखाने जा रहा हूँ, उसके बाद आप बताना कौन झूठा था, कौन सच्चा था।
मेरा गीता नाम है। मैं जोगिंदर पास्टर चर्च में जाती थी, तो वहाँ पे मेरे को दुष्ट आत्मा की प्रॉब्लम थी। मेरे पास 10 साल से बेटा नहीं था, तो मैं बेटे के लिए गई थी। वहाँ मेरे को दुष्ट आत्मा की प्रॉब्लम थी, तो वो उन्होंने रुमाल रखा तो मैं नीचे गिर गई। फिर उन्होंने मेरे को ले गए, बेड पे बैठा, कहते चलो तुमको पापा जी से मिलवा देंगे। तो वहाँ लोग गए तो वो लोग हाँ, बेड पे मुझे बैठा दिए थे और बेल्ट भी लगा दिया।
आप तो बिल्कुल सही हो, आपको व्हीलचेयर में क्यों बिठा?
हमने इतना बोला कि नहीं, हमको इतना बैठाओ, हम लोग तो चल फिर रहे हैं, ये गलत बात है। उन्होंने बोला बच्चे की आशीष लेना है तो तुमको बैठना ही पड़ेगा।
ਇਹ ਕਲਿੱਪ ਤੁਹਾਨੂੰ ਤਾਂ ਦਿਖਾਈ ਏ ਵੀ ਜਿਹੜੇ ਮੇਰੇ ਵੀਰ ਭਰਾ ਯਿਸੂ ਨੂੰ ਮੰਨਦੇ ਆ, ਉਹ ਗੁੱਸਾ ਨਾ ਕਰਿਓ। ਵੀਡੀਓ ਸਿਰਫ ਤੁਹਾਨੂੰ ਹਸਾਉਣ ਲਈ ਬਣਾਈ ਗਈ ਹੈ। ਕੋਈ ਧਰਮ ਨਹੀਂ ਮਾੜਾ, ਯਿਸੂ ਨਹੀਂ ਮਾੜਾ, ਕੋਈ ਗੁਰੂ ਨਹੀਂ ਮਾੜਾ, ਬਸ ਆ ਠੇਕੇਦਾਰ ਭੈਣ ਚੋਦ ਨੇ।
ਜੈ ਮਸੀਹ ਦੀ। ਯਿਸੂ ਦੇ ਲਹੂ ਦੇ ਨਾਲ ਬਲਜਿੰਦਰ ਪਾਸਟਰ ਦੇ ਪਾਪ ਧੋਤੇ ਗਏ, ਧੋਤੇ ਗਏ, ਉਹਦੇ ਪਾਪ ਧੋਤੇ ਗਏ, ਉਹਦੇ ਹੱਥਕੜੀ ਨਹੀਂ ਲੱਗਦੀ।
ਪ੍ਰਭੂ ਨੇ ਜੇਲ੍ਹ ਦੀ ਦਾਲ ਨਾਲ ਬਲੈਸ ਕੀਤਾ। ਉਮਰ ਕੈਦ ਹੋ ਗਈ ਤੇਰੇ ਬਲਜਿੰਦਰ ਨੂੰ। ਬੀਬੀ, ਉਹ ਕੁੜੀ ਤੇਰੀ ਸੀ ਜਿਹਦਾ ਬਲਾਤਕਾਰ ਕੀਤਾ ਉਹਨੇ, ਬਹੁਤ ਖੁਸ਼ ਆ ਤੂੰ। ਉਮਰ ਕੈਦ ਹੋ ਗਈ ਤੇਰੇ ਯਾਰ ਨੂੰ।
ਦੇ ਲਹੂ ਦੇ ਨਾਲ ਬਲਜਿੰਦਰ ਪਾਸਟਰ ਦੇ ਪਾਪ ਧੋਤੇ ਗਏ, ਧੋਤੇ ਗਏ, ਉਹਦੇ ਪਾਪ ਧੋਤੇ ਗਏ।
ਆਂਟੀ, ਉਹਦੇ ਪਾਪ ਧੋਤੀ ਜਾਨੀ, ਆਪ ਵੀ ਨਾਲ ਆ, ਫੋਨ 'ਚੋਂ ਮੁਸ਼ਕ ਮਾਰੀ ਜਾਨੀ ਏ। ਮਾਤਾ, ਉਦੋਂ ਤੱਕ ਹਟੀ ਨਾ ਜਦੋਂ ਤੱਕ ਤੇਰਾ ਘਰ ਵਾਲਾ ਤੈਨੂੰ ਕੋਠੇ ਤੋਂ ਥੱਲੇ ਨਾ ਸੁੱਟੇ।
ਜੈ ਮਸੀਹ ਦੀ। ਬਲਜਿੰਦਰ ਪਾਸਟਰ ਬਲੀ ਹੋ ਚੁੱਕਿਆ, ਉਹਦੇ ਹੱਥ ਕੜੀ ਨਹੀਂ ਲੱਗਦੀ।
ਪੰਜਾਬ ਪੁਲਿਸ ਨੂੰ ਬੇਨਤੀ ਆ, ਪਹਿਲਾਂ ਇਹਦਾ ਰਿਮਾਂਡ ਲਓ ਯਾਰ। ਬੀਬੀ ਜੀ, ਤੁਹਾਡੀ ਦੁਆ ਕਰਕੇ ਉਸ ਨੂੰ ਉਮਰ ਕੈਦ ਹੋ ਗਈ ਏ, ਆਮੀਨ।
ਸਾਰੇ ਜਣੇ, I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਕਹਿੰਦੇ ਅੱਜ ਮੈਂ ਕੋਈ ਵੀ ਆ ਤਿਆਰ। ਸੋ ਆਪਾਂ ਬਣਾ ਰਹੇ ਸੀ guys vlog, sorry vlog, so reels ਬਣਾ ਰਹੀ ਸੀ ਐਵਰੀਵਨ। ਲੋਕਾਂ ਨੇ ਮੈਂ ਕਹਿਣਾ ਨਾ ਜੀਣਾ ਹਰਾਮ ਕੀਤਾ ਹੋਇਆ, ਜੀਣਾ ਹਰਾਮ।
ਜੀਣਾ ਰਾਮ ਕੌਣ ਆ ਹੁਣ?
ਤੇ ਆ ਯਾਰ ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ? ਅਸੀਂ ਕਹਿੰਦੇ ਅਸੀਂ ਜੀਣਾ ਹੀ ਜੀਣਾ, ਜੀਣਾ ਹੀ ਜੀਣਾ। ਸੋ ਐਵਰੀਵਨ, ਹੁਣ ਆਪਾਂ ਸਾਰਿਆਂ ਨੂੰ ਜੀ ਕੇ ਵਿਖਾਉਣਾ, ਉਹ ਵੀ ਟੌਰ ਦੇ ਨਾਲ। ਮੈਂ ਉੱਠਣ ਸਾਰ ਵੀ ਤਿਆਰ ਹੋਇਆ ਕਰੇਗੀ ਤੇ ਸੌਣ ਸਾਰ ਵੀ, ਉੱਠ ਕੇ ਵੀ ਤੇ ਸੌਣ ਸਾਰ
अबे जल्दी बोल, कल सुबह पनवेल निकलना है।
ਆਹ ਇਹਨਾਂ ਨੂੰ ਅੰਗਰੇਜ਼ੀ ਕਿਹੜੇ ਕੰਜਰ ਨੇ ਸਿਖਾਤੀ? Guys everyone hope so because. ਬੈਠੀ ਕਿੱਥੇ, ਮੁਸ਼ਕ ਇੱਥੋਂ ਤੱਕ ਆਈ ਜਾਂਦਾ।
ਵੀ ਤਿਆਰ ਹੋ ਕੇ ਸੋਇਆ ਕਰੇਗੀ। ਟੌਰ ਕੱਢ ਕੇ ਰੱਖਣੀ ਆ ਫੁੱਲ ਗਾਇਸ, ਠੀਕ ਹੈ? ਕਿਸੇ ਕੁੱਤੇ ਬਿੱਲੇ ਦੀ ਟੈਨਸ਼ਨ ਨਹੀਂ ਲੈਣੀ, ਫੁੱਲ ਰੋਟੀ ਖਾਣੀ ਆ ਆਪਾਂ, ਠੀਕ ਹੈ? ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਣੇ ਕਰਨੇ ਆ ਤੇ ਟੌਰਾਂ ਸ਼ੋਰਾਂ ਤੇ ਪਰਫਿਊਮ ਲਾ ਕੇ ਰੱਖਣਾ ਕਰਨਾ, ਓਕੇ ਆਪਾਂ।
ਮੈਂ ਵੀ ਐਡਾ ਫੁੱਦੂ ਆਂ, ਇਹਦੀ ਪੂਰੀ ਵੀਡੀਓ ਦੇਖ ਲਈ। ਅੱਜ ਤੋਂ ਬਾਅਦ ਟੈਨਸ਼ਨ ਖਤਮ ਮਿੱਤਰੋ, ਇਹਦਾ ਕੀੜਾ ਲੱਭ ਗਿਆ। ਆਹ ਵੇਖੋ, ਬਸ ਇੱਕ ਇੱਕ ਡਾਂਗ ਮਾਰੋ ਤੇ ਇਹਦਾ ਕੀੜਾ ਮਾਰੋ, ਲਾਈਕ ਦਾ ਬਟਨ ਦਬਾਓ, ਤੁਹਾਡੀ ਇੱਕ ਡਾਂਗ ਮੰਨੀ ਜਾਊਗੀ ਇਹਦੇ ਕੀੜੇ ਤੇ।
ਚੀਜ਼ ਆਪਾਂ ਨੂੰ ਰੱਖਣੀ ਪੈਂਦੀ ਆ, ਠੀਕ ਹੈ। ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਹੈ, ਮੇਰੀ ਕਾਪੀ ਕਰਦੇ ਆ।
ਕਾਪੀ ਕਰਨੀ ਤੇਰੀ ਕਲਪਨਾ ਚਾਵਲਾ ਦੀ।
ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਹੈ, ਕਰਦੇ ਆ ਜਾਂ ਕਰਦੀ ਆ, ਠੀਕ ਹੈ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ। ਮੈਂ ਕਹਿਣ ਵਾਲੇ ਨੂੰ ਤਾਂ ਕਹਿ ਹੀ ਰਹੀ ਹਾਂ ਤੇ ਬਾਕੀ ਸਮਝਣ ਵਾਲੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਤੇ ਬਾਕੀ ਸਾਡੇ ਨਾਲ ਰਹਿ ਰਹਿ ਕੇ ਬਾਕੀ ਯਾਰ
ਬਾਕੀ ਤੋਂ ਬਾਅਦ ਵੀ ਬੋਲ ਬਾਕੀ ਬਾਕੀ ਬਾਕੀ। ਤੂੰ ਭੈਣੇ ਇੰਜ ਕਿਹਾ ਕਰ, ਕਾਪੀ ਕਰਨੀ ਆ ਤਾਂ ਰੰਗ ਦੀ ਕਰਕੇ ਵਿਖਾਓ। ਮੈਨੂੰ ਤਾਂ ਬਾਕੀ ਸੁਣਿਆ, ਬਾਕੀ ਸਮਝ ਨਹੀਂ ਲੱਗੀ। ਬਾਕੀ ਸ਼ਬਦ ਨਾ ਕਿਹਾ ਹੁੰਦਾ ਤਾਂ ਗੱਲ ਕਦੋਂ ਦੀ ਖਤਮ ਹੋ ਜਾਣੀ ਸੀ।
ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ। ਤੇ ਬਾਕੀ
ਯਾਰ ਜਿਉਂਦਾ ਰੰਗ ਕਾਲਾ, ਤੈਨੂੰ ਜਿਉਣ ਦਾ ਹੱਕ ਨਹੀਂ। ਇਹਨੂੰ ਮੈਂ ਰਿਪਲਾਈ ਕਰਨਾ ਚਾਹਣਾ ਵੀ ਬਾਈ ਜਿਉਂਦੀ ਪਈ ਆਪਦੇ ਘਰੇ ਖੁਸ਼ ਆ, ਅਸੀਂ ਕੋਈ ਗਲਾ ਘੁੱਟ ਕੇ ਨਹੀਂ ਖੜੇ ਆਉਂਦਾ।
बात तो सही है।
ਅੱਗੇ ਤੁਸੀਂ ਸਮਝ ਹੀ ਗਏ ਮੈਂ ਕਿਹਨੂੰ ਕਹਿ ਰਹੀ ਹਾਂ ਤੇ ਦੇਖ ਵੀ ਰਿਹਾ ਹੋਣਾ।
ਅਸੀਂ ਨਹੀਂ ਸਮਝਦੇ, ਤੂੰ ਨਾਮ ਲਿਆ ਕਰ ਵੱਡੀ ਆਈ।
ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਹੋਪ ਕਰਦੇ ਤੁਸੀਂ ਜਾਣੇ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਪਤਾ ਹੀ ਹੈ ਜਿੱਦਾਂ ਹਨਾ ਆਪਣੇ ਬਰਾਤ ਆ ਤੇ ਆਪਾਂ ਉੱਠ ਗਏ ਸੀ ਹਨਾ, ਬਹੁਤ ਟਾਈਮ ਪਹਿਲਾਂ ਤੋਂ ਉੱਠੇ ਹੋਏ ਆ ਤੇ ਬਾਕੀ ਅੱਜ ਬਰਾਤ ਆ ਨਾ।
ਛੋਟਾ ਹਾਥੀ ਕਰਵਾ ਲੈਣਾ ਸੀ ਬਰਾਤ ਜਾਣ ਨੂੰ। ਧੰਨ ਨੇ ਇਹਨਾਂ ਦੀਆਂ ਬਾਹਾਂ ਤੇ ਧੰਨ ਨੇ ਵਲੌਗ ਤੇ ਧੰਨ ਆ ਆਪਾਂ ਸਾਰੇ।
ਤੇ ਆਪਾਂ ਰੈਡੀ ਸ਼ੈਡੀ ਰੈਡੀ ਸ਼ੈਡੀ ਆਪਾਂ ਹੋ ਕੇ ਤੁਹਾਨੂੰ ਦਿਖਾਵਾਂਗੇ ਲੁੱਕ, ਤੇ ਬਾਕੀ ਸਾਡੇ ਬਲੌਗ ਨਾਲ ਬਣੇ ਰਹੋ।
ਹੁਣ ਲੱਗੇ ਰੈਡੀ।
ਹੁਣ ਆਪਾਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ ਮਾਹੌਲ ਸ਼ਾਲ।
ਹਰ ਵਾਰ ਧੋਖਾ ਕਰ ਜਾਂਦੇ ਨੇ, ਰੈਡੀ ਹੋਣ ਲਈ ਕਹਿ ਕੇ ਫੇਰ ਉਦਾਂ ਹੀ ਮੂੰਹ ਧੋਤੇ ਬਿਨਾਂ ਹੀ ਆ ਜਾਂਦੇ ਨੇ।
ਠੀਕ ਹੈ, ਹੁਣ ਆਪਾਂ ਹੋ ਗਏ ਸੀ ਰੈਡੀ ਤੇ ਹੁਣ ਚੱਲੇ ਆ। ਸਾਰੀ ਫੈਮਿਲੀ ਬੈਠੀ ਹੋਈ ਆ। ਲੇਟ ਹੋ ਗਿਆ ਨਾ ਆਪਾਂ।
ਡਰਾਈਵਰ ਵੀ ਕਹਿੰਦਾ ਹੋਣਾ ਕਿਹਨਾਂ ਦਾ ਗੇੜਾ ਫੜ ਲਿਆ। ਹਾਂਜੀ, ਕਿੱਦਾਂ ਲੱਗੀ ਵੀਡੀਓ comment ਜ਼ਰੂਰ ਕਰਕੇ ਜਾਇਓ, ਤੇ ਜਿਨ੍ਹਾਂ ਨੇ ਹਜੇ ਤੱਕ ਵੀ ਵੀਡੀਓ ਲਾਈਕ ਨਹੀਂ ਕੀਤਾ ਫਿਰ ਉਹਨਾਂ ਲਈ ਕੁਝ ਨਹੀਂ ਕਿਹਾ ਜਾ ਸਕਦਾ। ਬਾਕੀ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਆ, ਉਹ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਜ਼ਰੂਰ ਔਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।